رانجھنا ویہڑے آ وڑ میرے، رانجھنا ویہڑے آ وڑ میرے، میں تیرے قربان ਵੇ، ویہڑے آ وڑ میرے، رانجھنا ویہڑے آ وڑ میرے۔ بھاویں جان بھاویں نہ جان وے، ویہڑے آ وڑ میرے، رانجھنا ویہڑے آ وڑ میرے۔
کیتا گیا ہے۔ ਨਿਵੇਦਿਤਾ ਨੂੰ ਤੇ ਮੈਂ ਮੁਬਾਰਕਬਾਦ ਪਹਿਲਾਂ ਵੀ ਦੇ ਚੁੱਕੀ ਹਾਂ ਤੇ ਹੁਣ ਵੀ ਦਿਆਂਗੀ ਤੇ ਸ਼ਾਇਦ ਬਾਅਦ ਵਿੱਚ ਵੀ ਦਿੰਦੀ ਰਹਾਂਗੀ ਕਿ ਇਹ ਕੋਈ ਸੌਖਾ ਕੰਮ ਨਹੀਂ ਹੈ, ਸਾਰਿਆਂ ਨੂੰ ਇਕੱਠਾ ਕਰਕੇ ਤੇ ਆਪਣੇ ਜਜ਼ਬਾਤ ਨੂੰ ਜ਼ਾਹਿਰ ਕਰਨਾ ਔਰ ਸਾਰਿਆਂ ਦੀਆਂ ਗੱਲਾਂ ਸੁਣਨੀਆਂ ਕਿ ਕੀ ਕੁਝ ਹੋਣਾ ਚਾਹੀਦਾ ਹੈ ਤੇ ਕੀ ਕੁਝ ਹੋ ਰਿਹਾ ਹੈ। ਸਾਰਿਆਂ ਦਾ ਗਿਆਨ ਇਕੱਠਾ ਕਰਕੇ ਤੇ ਕੁਝ ਐਕਸ਼ਨ ਲੈਣਾ ਜਿਹੜਾ ਹੈ, ਉਹ ਨਿਰਭਰ ਕਰਦਾ ਹੈ ਕਿਸ ਤੇ, ਮੈਨੂੰ ਨਹੀਂ ਪਤਾ, ਕਿਉਂਕਿ ਇਹ ਸੁਣਦੇ ਆ ਰਹੇ ਹਾਂ ਹਰ ਵਾਰੀ ਹਰ ਸਮਾਗਮ ਤੇ ਕਿ ਅਸੀਂ ਬਹੁਤ ਗੱਲਾਂ ਕਰਦੇ ਹਾਂ, ਅਸੀਂ ਬਹੁਤ ਕੁਝ ਗਿਆਨ ਵੰਡਦੇ ਹਾਂ। ਮੈਨੂੰ ਦਾਰ ਜੀ ਦੀ ਗੱਲ ਇੱਕ ਯਾਦ ਆ ਗਈ, ਮੇਰੇ ਫਾਦਰ ਦੀ, ਕਿ ਉਹ ਹਮੇਸ਼ਾ ਕਹਿੰਦੇ ਸਨ ਕਿ ਗਿਆਨ, knowledge shared is knowledge gained, ਕਿ ਜੋ ਨੌਲੇਜ ਤੁਸੀਂ ਜ਼ਿੰਦਗੀ ਦੇ ਵਿੱਚ ਇਖਤਿਆਰ ਕੀਤੀ ਹੈ, ਉਹ ਸਾਰਿਆਂ ਨਾਲ ਸ਼ੇਅਰ ਨਾ ਕਰੋ ਤੇ ਉਸ ਨੌਲੇਜ ਦਾ ਕੋਈ ਫਾਇਦਾ ਨਹੀਂ। ਉਹ ਤਾਂ ਹੀ ਉਹ ਸਿਰੇ ਚੜ੍ਹਦੀ ਹੈ ਜੇ ਉਹ ਸ਼ੇਅਰ ਕੀਤੀ ਜਾਏ ਤੇ। ਸੋ ਅਸੀਂ ਸਾਰੇ ਸ਼ੇਅਰ ਕਰਨ ਵਾਲੇ ਇੱਥੇ ਬੈਠੇ ਹਾਂ, ਜੋ ਜੋ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਹਾਸਿਲ ਕੀਤਾ ਹੈ। ਸੰਗੀਤ ਬਾਰੇ ਬੋਲਣਾ ਚਾਹਾਂਗੀ ਕਿਉਂਕਿ ਮੈਨੂੰ ਤੇ ਸੰਗੀਤ ਬਾਰੇ ਹੀ ਪਤਾ ਹੈ। ਸੰਗੀਤ ਮੇਰੇ ਵਾਸਤੇ ਮੇਰੀ ਰੂਹ ਦੀ ਖੁਰਾਕ ਹੈ, ਸੰਗੀਤ ਮੇਰੇ ਵਾਸਤੇ ਮੇਰੀ ਇਬਾਦਤ ਹੈ। ਇਹੋ ਹੀ ਮੈਂ ਆਪਣੀ ਮਾਂ ਕੋਲੋਂ ਸਿੱਖਿਆ ਹੈ ਔਰ ਇਹੋ ਹੀ ਮੈਂ ਸਾਰੀ ਜ਼ਿੰਦਗੀ ਆਪਣੇ ਤੌਰ ਤਰੀਕੇ ਜੋ ਬਣਾਏ, ਉਹਨਾਂ ਵਿੱਚ ਵੀ ਸਿੱਖਿਆ ਕਿ ਮੇਰੇ ਵਾਸਤੇ ਸੰਗੀਤ ਦੀ ਬਹੁਤ ਵੱਡੀ ਵੱਡੀ ਦੇਣ ਹੈ। ਸੋ ਦੁਨੀਆ ਦੇ ਵਿੱਚ ਘੁੰਮਣ ਦਾ ਮੌਕਾ ਮਾਂ ਦੀ ਸਦਕਾ ਵੀ ਮਿਲਿਆ ਔਰ ਕੁਝ ਕਹਾਂਗੀ ਕਿ ਕਿਸਮਤ ਦੀ ਸਦਕਾ ਵੀ ਮਿਲਿਆ। ਜਿੱਥੇ ਵੀ ਗਈ, ਉੱਥੇ ਜਾ ਕੇ ਪਿਆਰ ਇਹੋ ਹੀ ਮਿਲਿਆ ਕਿ ਤੁਸੀਂ ਫੋਕ ਸੰਗੀਤ ਨੂੰ ਸਾਂਭ ਕੇ ਰੱਖਿਆ। ਜੇ ਮਾਂ ਨੇ ਸਾਂਭਿਆ ਤੇ ਤੂੰ ਸਾਂਭਿਆ ਨਾਲ, ਤੇ ਇਹ ਤੈਨੂੰ ਸ਼ਾਬਾਸ਼ੀ। ਸੋ ਉਹ ਸ਼ਾਬਾਸ਼ੀ ਤੇ ਉਸ ਹੌਸਲੇ ਦੇ ਵਿੱਚ ਹੀ ਮੈਂ ਟੁਰੀ ਆ ਰਹੀ ਹਾਂ। 75 ਸਾਲ ਹੋ ਗਏ ਨੇ।
75 ਸਾਲ ਦੀ ਬੁੱਢੀ ਮਾਈ ਬਣ ਗਈ ਹਾਂ ਮੈਂ, ਪਰ ਸੰਗੀਤ ਮੇਰੇ ਵਾਸਤੇ ਉਸ ਤਰ੍ਹਾਂ ਹੀ ਯੰਗ ਤੇ ਜਵਾਨ ਹੈ। ਜੋ ਮੈਂ ਪਹਿਲੇ ਦਿਨ ਸਿੱਖਿਆ ਸੀ, ਉਹ ਗੱਲਾਂ ਮੈਨੂੰ ਆਪਣੇ ਉਸਤਾਦ ਜੀ ਦੀਆਂ ਕਦੀ ਨਹੀਂ ਭੁੱਲੀਆਂ। ਖਾਨ ਸਾਹਿਬ ਅਬਦੁਲ ਰਹਿਮਾਨ ਖਾਨ, ਮੇਰੇ ਬਹੁਤ ਹੀ ਪਿਆਰੇ ਪਿਆਰੇ ਉਸਤਾਦ ਪਟਿਆਲਾ ਘਰਾਣਾ ਦੇ, ਉਹਨਾਂ ਕੋਲੋਂ ਤਾਲੀਮ ਲਈ ਔਰ ਮਾਂ ਦੇ ਗੀਤ ਨਿਰਾ ਸੁਣੇ। ਮਾਂ ਨੇ ਕਦੀ ਬੈਠ ਕੇ ਮੈਨੂੰ ਨਹੀਂ ਸਿਖਾਇਆ। ਮਾਂ ਦੇ ਗੀਤ ਸੁਣ ਸੁਣ ਕੇ ਮੈਂ ਉਹਦੇ ਗੀਤ ਯਾਦ ਕਰ ਲੈਂਦੀ ਸਾਂ ਔਰ ਫਿਰ ਜਦੋਂ ਉਹਨੂੰ ਸੁਣਾਉਂਦੀ ਸਾਂ ਤੇ ਥੋੜ੍ਹੀ ਹੈਰਾਨ ਹੁੰਦੀ ਸੀ ਤੇ ਵੇਟ ਕਰਦੀ ਸਾਂ ਕਿ ਖੁਸ਼ ਹੋ ਕੇ ਕਦੋਂ ਪਿਆਰ ਦੇਗੀ, ਕਿ ਜਦੋਂ ਖੁਸ਼ ਹੋਏਗੀ ਉਦੋਂ ਮੈਨੂੰ ਤਸੱਲੀ ਹੋਏਗੀ ਕਿ ਮੈਂ ਕੁਝ ਅਚੀਵ ਕੀਤਾ ਹੈ। ਸੋ ਹੁਣ ਜਾ ਕੇ ਕੁਝ ਇੰਟਰਵਿਊਆਂ, ਕੁਝ ਡਾਕੂਮੈਂਟਰੀਆਂ ਦੇਖੀਆਂ, ਜਿਹਦੇ ਵਿੱਚ ਮਾਂ ਨੇ ਉਹਨਾਂ ਡਾਕੂਮੈਂਟਰੀਜ਼ ਵਿੱਚ ਕਿਹਾ ਇਹ ਗੱਲ ਕਿ ਮੇਰੀ ਧੀ ਅੱਗੇ ਮੇਰਾ ਨਾਂ ਤੋਰੇਗੀ। ਮੈਨੂੰ ਨਹੀਂ ਕਿਹਾ, ਸਾਰਿਆਂ ਨੂੰ ਕਿਹਾ। ਮੇਰੀ ਇਹ ਆਪੇ ਹੀ ਜ਼ਿੰਮੇਵਾਰੀ ਬਣ ਗਈ ਕਿ ਮੈਂ ਉਹਦਾ ਨਾਂ ਤੋਰਾਂ ਅੱਗੇ। ਜੇ ਮੈਂ ਉੱਚਾ ਨਹੀਂ ਕਰ ਸਕਦੀ ਤੇ ਮੈਂ ਨੀਵਾਂ ਨਾ ਕਰਾਂ ਔਰ ਆਪਣੀ ਜ਼ਿੰਦਗੀ ਦੇ ਵਿੱਚ ਉਹਦੇ ਗੀਤਾਂ ਨੂੰ ਕਦੀ ਖਤਮ ਨਾ ਹੋਣ ਦਿਆਂ। ਮੇਰੀ ਜ਼ਿੰਦਗੀ ਦੇ ਵਿੱਚ ਇਹੋ ਹੀ ਮੇਰਾ ਅਕੀਦਾ ਹੈ ਤੇ ਇਹੋ ਹੀ ਮੇਰਾ, ਮੈਂ ਕੀ ਕਹਾਂ, ਉਹ ਮੇਰੇ ਵਾਸਤੇ ਇੱਕ ਐਸੀ ਫੀਲਿੰਗ ਹੈ, ਉਹਦੇ ਗੀਤ ਗਾਉਣੇ ਜਾਂ ਉਹਦੀ ਗੀਤਾਂ ਦੇ ਬਾਰੇ ਗੱਲ ਕਰਨੀ, ਉਹ ਮੈਨੂੰ ਲੱਗਦਾ ਹੈ ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਖਜ਼ਾਨਾ ਹੈ। ਉਹ ਖਜ਼ਾਨਾ ਜੋ ਮੈਨੂੰ ਦੇ ਗਈ ਹੈ ਲੋਕ ਗੀਤਾਂ ਦਾ, ਉਹ ਮੈਂ ਸਾਰੇ ਪਾਸੇ ਖਲੇਰਦੀ ਫਿਰਨੀ ਹਾਂ। ਹੁਣੇ ਪਾਕਿਸਤਾਨ ਹੋ ਕੇ ਆਇਆ। ਸਾਰੇ ਜਾਣਦੇ ਨੇ ਕਿ ਮੈਂ ਕਾਫੀ ਖਲੇਰਾ ਪਾਇਆ ਹੋਇਆ ਹੈ। ਪਾਕਿਸਤਾਨ ਜਾਣ ਦਾ ਮੌਕਾ ਮਿਲਿਆ, ਵੀਰ ਬਲਕਾਰ ਬੈਠੇ ਨੇ, ਇਹ ਵੀ ਨਾਲ ਸਨ, ਔਰ ਅਸੀਂ ਲਾਹੌਰ ਜਾ ਕੇ ਜੋ ਆਪਣੇ ਸੰਗੀਤ ਦਾ ਨਜ਼ਾਰਾ ਦੇਖਿਆ ਔਰ ਪਿਆਰ ਜਿਹੜਾ ਮਿਲਿਆ ਸਾਰਿਆਂ ਕੋਲੋਂ, ਉਹ ਅਸੀਂ ਲੈ ਕੇ ਵਾਪਸ ਆਏ ਹਾਂ, ਕਿਉਂਕਿ ਲਾਹੌਰ ਤੋਂ ਹੀ ਪੈਦਾਇਸ਼ ਹੋਈ ਸੀ ਮਾਂ ਦੀ, ਤੇ ਉੱਥੇ ਜਾ ਕੇ ਮਾਂ ਦਾ ਘਰ ਵੇਖਿਆ ਔਰ ਮਾਂ ਦੇ ਘਰ ਜਾ ਕੇ ਇਹੋ ਜਿਹੀ ਫੀਲਿੰਗ ਆਈ ਕਿ ਇੱਥੇ ਖੇਡਦੀ ਸੀ ਉਹ, ਇੱਥੇ ਗਾਉਂਦੀ ਸੀ, ਇੱਥੇ ਉਸਤਾਦਾਂ ਕੋਲੋਂ ਸਿੱਖੀ ਸੀ ਤੇ ਇਸ ਘਰ ਦੇ ਵਿੱਚ ਕੋਈ ਖਾਸ ਰੂਹ ਹੋਵੇਗੀ। ਮੈਨੂੰ ਉੱਥੇ ਜਾ ਕੇ ਬਹੁਤ ਚੰਗਾ ਲੱਗਿਆ। ਜੇਹੜੇ ਲੋਕ ਹੁਣ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਸਿਰਫ ਇਹੋ ਹੀ ਅਰਦਾਸ ਕਰਕੇ ਆਈ ਕਿ ਇਸ ਘਰ ਨੂੰ ਸਾਂਭ ਕੇ ਰੱਖਣਾ, ਖਰਾਬ ਨਾ ਹੋਣ ਦੇਣਾ, ਕਿਉਂਕਿ ਰਹਿੰਦੀ ਦੁਨੀਆ ਤੱਕ ਮਾਂ ਦਾ ਨਾਂ ਵੀ ਇਸ ਘਰ ਦੇ ਨਾਲ ਜ਼ਿੰਦਾ ਰਹੇਗਾ। ਗੱਲਾਂ ਤੇ ਮੈਂ ਬਹੁਤ ਸਾਰੀਆਂ ਕਰ ਸਕਦੀ ਹਾਂ, ਕਿਉਂਕਿ ਬਹੁਤ ਲੰਬੀ ਉਮਰ ਦੀ ਹੋ ਗਈ ਹਾਂ, ਹੁਣ ਮੈਂ ਬੁੱਢੀ ਮਾਈ ਹੋ ਗਈ ਹਾਂ, ਮੇਰੇ ਕੋਲ ਬਹੁਤ ਢੇਰ ਹੈ ਗੱਲਾਂ ਦਾ, ਪਰ ਕੁਝ ਸੰਗੀਤ ਦੇ ਬਾਬਤ ਗੱਲਾਂ ਕਰਨ ਤੇ ਜੀ ਕਰਦਾ ਜੋ ਮੇਰਾ। ਤੁਸੀਂ ਸਾਰੇ ਸਮਝਦਾਰ ਲੋਕ, ਸਿਆਣੇ ਲੋਕ, ਪੜ੍ਹੇ ਲਿਖੇ ਲੋਕ, ਉਸਤਾਦ ਲੋਕ ਬੈਠੇ ਹੋਏ ਹੋ।
ਪਰ ਸੰਗੀਤ ਦਾ ਜੋ ਹਾਲ ਹੋ ਰਹਾ ਹੈ, ਉਹ ਨਹੀਂ ਮੈਨੂੰ ਚੰਗਾ ਲਗਦਾ। ਉਹ ਮੇਰੇ ਦਿਲ ਦਾ ਬਹੁਤ ਵੱਡਾ ਦੁਖਾਂਤ ਹੈ ਕਿ ਮੈਂ ਜਿੱਥੇ ਵੀ ਜਾ ਕੇ ਦੇਖ ਰਹੀ ਹਾਂ, ਵੱਡੇ ਵੱਡੇ ਚੈਨਲਸ ਦੇ ਪ੍ਰੋਗਰਾਮ ਦੇਖਣ ਦਾ ਮੌਕਾ ਮਿਲਦਾ ਹੈ, ਉੱਥੇ ਜਾ ਕੇ ਆਪਣਾ ਸੰਗੀਤ ਜਿਹੜਾ ਸਿੱਖਿਆ ਸੀ, ਜਿਹੜਾ ਸੁਣਿਆ ਸੀ, ਉਹ ਨਹੀਂ ਲੱਭ ਰਿਹਾ, ਉਹ ਗੁਆਚ ਗਿਆ। ਵੈਸਟਰਨ ਮਿਊਜ਼ਿਕ ਦਾ ਇਨਫਲੂਐਂਸ ਸਾਡੀ ਵਿਰਾਸਤ ਨੂੰ ਖਰਾਬ ਕਰੀ ਜਾਂਦਾ ਹੈ। ਇੰਸਟਰੂਮੈਂਟੇਸ਼ਨ ਵਧ ਗਈ, ਇੰਨੀ ਜ਼ਿਆਦਾ ਇੰਸਟਰੂਮੈਂਟਸ ਪਾਣੇ ਸ਼ੁਰੂ ਕਰ ਦਿੱਤੇ ਕਿ ਸੰਗੀਤ ਗੁਆਚ ਗਿਆ ਹੈ। ਵਿੱਚੋਂ ਸੁਰ ਹੀ ਨਹੀਂ ਲੱਭਦੇ, ਵਿੱਚੋਂ ਬੋਲ ਹੀ ਨਹੀਂ ਲੱਭਦੇ। ਇੰਨਾ ਵਧੀਆ ਕਲਾਮ ਸਾਡੇ ਕੋਲ ਪਿਆ ਹੈ, ਗੁਰੂਆਂ ਦਾ, ਸੰਤਾਂ ਦਾ, ਬਾਣੀ, ਇੰਨੇ ਫੇਮਸ ਰਾਈਟਰਸ ਦਾ, ਪਰ ਉੱਥੇ ਜਾ ਕੇ ਲਿਰਿਕਸ, ਕੁਛ ਇਹੋ ਜਿਹੇ ਲਿਰਿਕਸ ਜਿਹੜੇ ਸੁਣਨੇ ਵੀ ਚੰਗੇ ਨਹੀਂ ਲੱਗਦੇ, ਬਰਦਾਸ਼ਤ ਹੀ ਨਹੀਂ ਹੁੰਦੇ। ਮੈਂ ਮਾਫੀ ਚਾਹਾਂਗੀ ਕਿ ਮੈਂ ਕਹਾਂਗੀ ਕਿ ਚੈਨਲਸ ਜਿਹੜੀਆਂ ਨੇ ਸਾਡੀਆਂ, ਉਹਨਾਂ ਨੂੰ ਕੋਈ ਸੈਂਸਰਸ਼ਿਪ ਕਰਨੀ ਪਵੇਗੀ ਤਾਂ ਕਿ ਅੱਛੇ ਸੰਗੀਤ ਨੂੰ ਪ੍ਰਮੋਟ ਕੀਤਾ ਜਾਏ ਔਰ ਸੰਗੀਤ ਸੰਗੀਤ ਬਣ ਕੇ ਪੇਸ਼ ਕੀਤਾ ਜਾਏ। ਸੰਗੀਤ ਇੱਕ ਕਮਰਸ਼ੀਅਲ ਐਕਟੀਵਿਟੀ ਬਣਾ ਕੇ ਉਹਨੂੰ ਨਾ ਪੇਸ਼ ਕੀਤਾ ਜਾਏ, ਕਿਉਂਕਿ ਸੰਗੀਤ ਵਿਕਾਊ ਨਹੀਂ ਹੈ। ਸੰਗੀਤ ਹਾਸਿਲ ਕਰਨ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਉਹ ਹਰ ਇੱਕ ਕਲਾਕਾਰ ਜਾਣਦਾ ਹੈ ਕਿ ਕਿੰਨਾ ਉਸਤਾਦਾਂ ਕੋਲੋਂ ਰਿਆਜ਼ ਕਰਨ ਵੇਲੇ 14-14 ਘੰਟੇ ਰਿਆਜ਼ ਕਰਵਾਉਂਦੇ ਸਨ ਉਸਤਾਦ ਜੀ। ਖਾਣਾ ਪੀਣਾ ਸਭ ਭੁੱਲ ਕੇ ਉਸਤਾਦ ਕੋਲ ਬੈਠ ਕੇ ਰਿਆਜ਼ ਕਰੀਦਾ ਸੀ। ਉਹ ਜ਼ਮਾਨਾ ਹੀ ਨਹੀਂ ਰਿਹਾ। ਲਾਹੌਰ ਤੋਂ ਹੀ ਪੈਦਾਇਸ਼ ਹੋਈ ਸੀ ਮਾਂ ਦੀ, ਤੇ ਉੱਥੇ ਜਾ ਕੇ ਮਾਂ ਦਾ ਘਰ ਵੇਖਿਆ ਔਰ ਮਾਂ ਦੇ ਘਰ ਜਾ ਕੇ ਇਹੋ ਜਿਹੀ ਫੀਲਿੰਗ ਆਈ ਕਿ ਇੱਥੇ ਖੇਡਦੀ ਸੀ ਉਹ, ਇੱਥੇ ਗਾਉਂਦੀ ਸੀ, ਇੱਥੇ ਉਸਤਾਦਾਂ ਕੋਲੋਂ ਸਿੱਖੀ ਸੀ ਤੇ ਇਸ ਘਰ ਦੇ ਵਿੱਚ ਕੋਈ ਖਾਸ ਰੂਹ ਹੋਵੇਗੀ। ਮੈਨੂੰ ਉੱਥੇ ਜਾ ਕੇ ਬਹੁਤ ਚੰਗਾ ਲੱਗਿਆ। ਜੇਹੜੇ ਲੋਕ ਹੁਣ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਸਿਰਫ ਇਹੋ ਹੀ ਅਰਦਾਸ ਕਰਕੇ ਆਈ ਕਿ ਇਸ ਘਰ ਨੂੰ ਸਾਂਭ ਕੇ ਰੱਖਣਾ, ਖਰਾਬ ਨਾ ਹੋਣ ਦੇਣਾ, ਕਿਉਂਕਿ ਰਹਿੰਦੀ ਦੁਨੀਆ ਤੱਕ ਮਾਂ ਦਾ ਨਾਮ ਹੀ ਇਸ ਘਰ ਦੇ ਨਾਲ ਜ਼ਿੰਦਾ ਰਹੇਗਾ। ਗੱਲਾਂ ਤੇ ਮੈਂ ਬਹੁਤ ਸਾਰੀਆਂ ਕਰ ਸਕਦੀ ਹਾਂ, ਕਿਉਂਕਿ ਬਹੁਤ ਲੰਬੀ ਉਮਰ ਦੀ ਹੋ ਗਈ ਹਾਂ, ਹੁਣ ਮੈਂ ਬੁੱਢੀ ਮਾਈ ਹੋ ਗਈ ਹਾਂ, ਮੇਰੇ ਕੋਲ ਬਹੁਤ ਢੇਰ ਹੈ ਗੱਲਾਂ ਦਾ, ਪਰ ਕੁਝ ਸੰਗੀਤ ਦੇ ਬਾਬਤ ਗੱਲਾਂ ਕਰਨ ਤੇ ਜੀ ਕਰਦਾ ਜੋ ਮੇਰਾ। ਤੁਸੀਂ ਸਾਰੇ ਸਮਝਦਾਰ ਲੋਕ, ਸਿਆਣੇ ਲੋਕ, ਪੜ੍ਹੇ ਲਿਖੇ ਲੋਕ, ਉਸਤਾਦ ਲੋਕ ਬੈਠੇ ਹੋਏ ਹੋ, ਪਰ ਸੰਗੀਤ ਦਾ ਜੋ ਹਾਲ ਹੋ ਰਿਹਾ ਹੈ, ਉਹ ਨਹੀਂ ਮੈਨੂੰ ਚੰਗਾ ਲੱਗਦਾ। ਉਹ ਮੇਰੇ ਦਿਲ ਦਾ ਬਹੁਤ ਵੱਡਾ ਦੁਖਾਂਤ ਹੈ ਕਿ ਮੈਂ ਜਿੱਥੇ ਵੀ ਜਾ ਕੇ ਦੇਖ ਰਹੀ ਹਾਂ, ਵੱਡੇ ਵੱਡੇ ਚੈਨਲਸ ਦੇ ਪ੍ਰੋਗਰਾਮ ਦੇਖਣ ਦਾ ਮੌਕਾ ਮਿਲਦਾ ਹੈ, ਉੱਥੇ ਜਾ ਕੇ ਆਪਣਾ ਸੰਗੀਤ ਜਿਹੜਾ ਸਿੱਖਿਆ ਸੀ, ਜਿਹੜਾ ਸੁਣਿਆ ਸੀ, ਉਹ ਨਹੀਂ ਲੱਭ ਰਿਹਾ, ਉਹ ਗੁਆਚ ਗਿਆ।
ਵੈਸਟਰਨ ਮਿਊਜ਼ਿਕ ਦਾ ਇਨਫਲੂਐਂਸ ਸਾਡੀ ਵਿਰਾਸਤ ਨੂੰ ਖਰਾਬ ਕਰੀ ਜਾਂਦਾ ਹੈ। ਇੰਸਟਰੂਮੈਂਟੇਸ਼ਨ ਵਧ ਗਈ, ਇੰਨੀ ਜ਼ਿਆਦਾ ਇੰਸਟਰੂਮੈਂਟਸ ਪਾਉਣੇ ਸ਼ੁਰੂ ਕਰ ਦਿੱਤੇ ਕਿ ਸੰਗੀਤ ਗੁਆਚ ਗਿਆ ਹੈ। ਵਿੱਚੋਂ ਸੁਰ ਹੀ ਨਹੀਂ ਲੱਭਦੇ, ਵਿੱਚੋਂ ਬੋਲ ਹੀ ਨਹੀਂ ਲੱਭਦੇ। ਇੰਨਾ ਵਧੀਆ ਕਲਾਮ ਸਾਡੇ ਕੋਲ ਪਿਆ ਗੁਰੂਆਂ ਦਾ, ਸੰਤਾਂ ਦਾ, ਬਾਣੀ, ਇੰਨੇ ਫੇਮਸ ਰਾਈਟਰਸ ਦਾ, ਔਰ ਉੱਥੇ ਜਾ ਕੇ ਲਿਰਿਕਸ, ਕੁਝ ਇਹੋ ਜਿਹੇ ਲਿਰਿਕਸ ਜਿਹੜੇ ਸੁਣਨੇ ਵੀ ਚੰਗੇ ਨਹੀਂ ਲੱਗਦੇ, ਬਰਦਾਸ਼ਤ ਹੀ ਨਹੀਂ ਹੁੰਦੇ। ਮੈਂ ਮਾਫੀ ਚਾਹਾਂਗੀ ਕਿ ਮੈਂ ਕਹਾਂਗੀ ਕਿ ਚੈਨਲਸ ਜਿਹੜੀਆਂ ਨੇ ਸਾਡੀਆਂ, ਉਹਨਾਂ ਨੂੰ ਕੋਈ ਸੈਂਸਰਸ਼ਿਪ ਕਰਨੀ ਪਵੇਗੀ ਤਾਂ ਕਿ ਅੱਛੇ ਸੰਗੀਤ ਨੂੰ ਪ੍ਰਮੋਟ ਕੀਤਾ ਜਾਏ ਔਰ ਸੰਗੀਤ ਸੰਗੀਤ ਬਣ ਕੇ ਪੇਸ਼ ਕੀਤਾ ਜਾਏ। ਸੰਗੀਤ ਇੱਕ ਕਮਰਸ਼ੀਅਲ ਐਕਟੀਵਿਟੀ ਬਣਾ ਕੇ ਉਹਨੂੰ ਨਾ ਪੇਸ਼ ਕੀਤਾ ਜਾਏ, ਕਿਉਂਕਿ ਸੰਗੀਤ ਵਿਕਾਊ ਨਹੀਂ ਹੈ। ਸੰਗੀਤ ਹਾਸਿਲ ਕਰਨ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਉਹ ਹਰ ਇੱਕ ਕਲਾਕਾਰ ਜਾਣਦਾ ਕਿ ਕਿੰਨਾ ਉਸਤਾਦਾਂ ਕੋਲੋਂ ਰਿਆਜ਼ ਕਰਨ ਵੇਲੇ 14-14 ਘੰਟੇ ਰਿਆਜ਼ ਕਰਵਾਉਂਦੇ ਸਨ ਉਸਤਾਦ ਜੀ। ਖਾਣਾ ਪੀਣਾ ਸਭ ਭੁੱਲ ਕੇ ਉਸਤਾਦ ਕੋਲ ਬੈਠ ਕੇ ਰਿਆਜ਼ ਕਰੀਦਾ ਸੀ। ਉਹ ਜ਼ਮਾਨਾ ਹੀ ਨਹੀਂ ਰਿਹਾ, ਬੱਚੇ ਸਿੱਖਣ ਨੂੰ ਹੀ ਨਹੀਂ ਤਿਆਰ। ਇੰਨੇ ਵੱਡੇ ਵੱਡੇ ਤੁਸੀਂ ਉਸਤਾਦ ਬੈਠੇ ਹੋ ਯੂਨੀਵਰਸਿਟੀਜ਼ ਦੇ ਵਿੱਚ, ਕਲਾਸੀਕਲ ਮਿਊਜ਼ਿਕ, ਅਲੰਕਾਰ ਵੀਰ ਜੀ ਬੈਠੇ ਹੋਏ ਸਨ ਤੇ ਨਿਵੇਦਿਤਾ ਬੈਠੀ ਹੋਈ ਸੀ, ਤੇ ਮੈਂ ਕਿਹਾ ਇਹ ਤੇ ਉਸਤਾਦ ਲੋਕ ਨੇ, ਇਹਨਾਂ ਨੂੰ ਨਾਲ ਇੱਕ ਇਹ ਤਾਲੀਮ ਨਹੀਂ ਦਿੱਤੀ ਜਾ ਸਕਦੀ, ਇੱਕ ਚੈਪਟਰ ਇਹ ਵੀ ਹੋਵੇ ਕਿ ਰਾਗਾਂ ਦੀ ਨੌਲੇਜ ਤੇ ਤੁਹਾਨੂੰ ਦਿੱਤੀ ਜਾਏ, ਪਰ ਜਿਹੜੀ ਤਹਿਜ਼ੀਬ ਹੈ ਸਾਡੀ, ਉਹਦੀ ਵੀ ਕਲਾਸ ਹੋਵੇ। ਸਾਡੀ ਤਹਿਜ਼ੀਬ ਨੂੰ ਨਾ ਭੁੱਲੋ। ਸਾਡੀ ਵਿਰਾਸਤ ਬਹੁਤ ਕੀਮਤੀ ਹੈ, ਬਹੁਤ ਬਹੁਤ ਕੀਮਤੀ ਹੈ। ਸਾਡੇ ਕੋਲ ਇੰਨਾ ਕੁਝ ਗਾਉਣ ਵਾਸਤੇ ਹੈਗਾ। ਕਿਸੇ ਨੇ ਮੈਨੂੰ, ਇੱਕ ਜਰਨਲਿਸਟ ਨੇ ਇੰਟਰਵਿਊ ਲੈਂਦੇ ਹੋਏ ਪੁੱਛਿਆ ਕਿ ਤੁਸੀਂ ਕਹਿੰਦੇ ਹੋ ਕਿ ਲੋਕ ਗੀਤ ਗਾਓ, ਲੋਕ ਗੀਤ ਗਾਓ, ਤੇ ਲੋਕ ਗੀਤ ਤੇ ਸਾਰੇ ਸੁਰਿੰਦਰ ਆਂਟੀ ਗਾ ਗਏ ਨੇ। ਮੈਂ ਕਿਹਾ, ਰਾਜਨ, ਲੋਕ ਗੀਤ ਖਤਮ ਨਹੀਂ ਹੁੰਦੇ ਕਦੀ ਵੀ। ਤੁਸੀਂ ਲੱਭ ਕੇ ਦੇਖੋ, ਲੋਕ ਗੀਤ ਕਦੀ ਨਹੀਂ ਖਤਮ ਹੁੰਦੇ। ਇਹ ਤੇ ਭੰਡਾਰ ਹੈ, ਲੱਭਣ ਦੀ ਕੀਮਤ ਮਿਹਨਤ ਕਰਨੀ ਪੈਂਦੀ ਹੈ। ਉਹ ਮਿਹਨਤ ਜਿਹੜੀ ਹੈ, ਉਹ ਗੁੰਮ ਗਈ ਹੈ। ਹੁਣ ਤੇ ਸੌਖਾ ਤਰੀਕਾ ਹੈ, ਰੈਡੀਮੇਡ ਮਿਊਜ਼ਿਕ ਹੈ। ਸਟੂਡੀਓ ਵਿੱਚ ਜਾ ਕੇ ਤੁਸੀਂ ਰਿਕਾਰਡ ਕਰਦੇ ਹੋ ਆਪਣਾ ਗੀਤ, ਮਿਊਜ਼ੀਸ਼ੀਅਨਸ ਕੋਈ ਨਹੀਂ ਹੁੰਦੇ, ਉਹ ਬਾਅਦ ਵਿੱਚ ਆ ਕੇ ਤੇ ਆ ਕੇ ਮਿਊਜ਼ਿਕ ਭਰ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿ ਇਹ ਕੀ ਹੋ ਰਿਹਾ। ਸੋ ਇਹ ਜੋ ਦੁੱਖ ਦੀ ਗੱਲ ਹੈ ਜਿਹੜੀ ਹੈ, ਪਤਾ ਨਹੀਂ ਮੈਨੂੰ ਕਹਿਣੀ ਚਾਹੀਦੀ ਹੈ ਕਿ ਨਹੀਂ ਕਹਿਣੀ ਚਾਹੀਦੀ, ਪਰ ਇਹਦੇ ਵਿੱਚ ਸਾਡਾ ਹੀ ਬਹੁਤ ਵੱਡਾ ਹੱਥ ਹੈ। ਅਸੀਂ ਐਕਸੈਪਟ ਕਰ ਰਹੇ ਹਾਂ, ਉਹ ਐਕਸੈਪਟ ਨਾ ਕਰੀਏ।